ਤੁਸੀਂ ਦੇਖ ਰਹੇ ਹੋ ਲਾਈਵ ਭਾਰਤ। ਹਲਕਾ ਪੂਰਬੀ ਵਿੱਚ ਪੈਂਦੀ ਵਾਰਡ ਨੰਬਰ 30 ਤੋਂ ਆਜ਼ਾਦ ਉਮੀਦਵਾਰ ਬੀਬੀ ਰੁਪਿੰਦਰ ਕੌਰ ਪਿੰਕੀ, ਧਰਮ ਪਤਨੀ ਵਿੱਕੀ, ਜਿਨ੍ਹਾਂ ਦਾ ਚੋਣ ਨਿਸ਼ਾਨ ਹੀਰਾ (ਡਾਇਮੰਡ) ਹੈ, ਉਹਨਾਂ ਨੇ ਮੀਡੀਆ ਸਾਹਮਣੇ ਆ ਕੇ ਰੱਖੇ ਆਪਣੇ ਵਿਚਾਰ। ਆਓ ਦੇਖਦੇ ਹਾਂ ਅੰਮ੍ਰਿਤਸਰ ਤੋਂ ਪੱਤਰਕਾਰ ਅਮਿਤ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਆਓ ਤੁਹਾਨੂੰ ਵਾਰਡ ਨੰਬਰ 30 ਅੰਮ੍ਰਿਤਸਰ ਦੇ ਮੌਜੂਦਾ ਹਾਲਾਤ ਦਿਖਾਉਂਦੇ ਹਾਂ।
ਦਿਖਾਓ ਜੀ, ਦਿਖਾਓ।
ਇਹ ਦੇਖੋ ਜੀ, ਇਹ ਪਬਲਿਕ ਦੇ ਪੀਣ ਵਾਲਾ ਪਾਣੀ ਹੈ। ਇਹਨੂੰ ਪੀ ਕੇ ਤੁਸੀਂ ਸੋਚੋ ਕਿ ਉਹਨਾਂ ਦੀ ਸਿਹਤ ਦਾ ਕੀ ਹਾਲ ਹੋਏਗਾ।
ਜਿਹੜਾ ਮੌਜੂਦਾ ਕੌਂਸਲਰ ਤੁਹਾਡੇ ਕੋਲ ਆਂਦਾ ਕਦੀ ਇੱਥੇ?
ਨਾ, ਕਦੀ ਨਹੀਂ ਆਇਆ।
ਕਦੀ ਤੇ ਆਇਆ ਹੋਏਗਾ।
ਨਾ, ਕਦੀ ਆਇਆ ਹੀ ਨਹੀਂ ਸਾਨੂੰ ਕਦੀ।
ਇੱਕ ਅੱਧੀ ਵਾਰੀ ਵੇਖ ਲਓ, ਸੋਚ ਲਓ, ਆਇਆ ਹੋਊਗਾ। ਕਦੀ ਵੀ ਨਹੀਂ ਆਇਆ?
ਆਇਆ ਹੀ ਨਹੀਂ।
ਇੱਥੇ ਸਕੂਟਰ ਲੱਗਾ ਹੋਇਆ ਸੀਗਾ।
ਹਾਂਜੀ।
ਬੰਦੇ ਕਹਿੰਦੇ ਕਿ ਇਹ ਅੰਦਰੋਂ ਲੋਹਾ ਚੁੱਕ ਕੇ ਲੈ ਜਾਂਦਾ।
ਉਹ ਤੁਹਾਡੀ ਫੈਕਟਰੀ ਦਾ ਲੋਹਾ ਚੁੱਕ ਕੇ ਲੈ ਗਿਆ ਅੰਦਰੋਂ?
ਸਾਡੀ ਦੁਕਾਨ ਦਾ ਹੀ।
ਇਲੈਕਸ਼ਨ ਦੇ ਨਾਮ ਤੇ ਵਾਰਡ ਵਾਸੀਆਂ ਕੋਲੋਂ ਫੰਡ ਲੈਣਾ ਤੇ ਇਲੈਕਸ਼ਨ ਜਿੱਤਣ ਤੋਂ ਬਾਅਦ ਸਰਕਾਰਾਂ ਕੋਲੋਂ ਗ੍ਰਾਂਟ ਲੈਣੀ, ਪਰ ਇੱਕ ਵੀ ਪੈਸਾ ਉੱਤੇ ਨਾ ਲਗਾਉਣਾ, ਇਹ ਚੀਜ਼ ਤੁਸੀਂ ਸਾਲਾਂ ਤੋਂ ਦੇਖਦੇ ਆ ਰਹੇ ਹੋ। ਮੈਂ ਰੁਪਿੰਦਰ ਕੌਰ ਪਿੰਕੀ, ਮੈਂ ਆਪਣੇ ਵਾਰਡ ਵਾਸੀਆਂ ਕੋਲੋਂ ਇਲੈਕਸ਼ਨ ਦੇ ਨਾਮ ਤੇ ਇੱਕ ਵੀ ਰੁਪਈਆ ਫੰਡ ਨਹੀਂ ਲਿਆ, ਜਿਸ ਦੇ ਗਵਾਹ ਮੇਰੇ ਵਾਰਡ ਵਾਸੀ ਹਨ। ਮੇਰੇ ਤੇ ਵਿਸ਼ਵਾਸ ਕਰਨ ਦੇ ਪੰਜ ਮੁੱਖ ਕਾਰਨ ਹਨ। ਆਹ ਦੇਖੋ ਵਾਰਡ ਨੰਬਰ 30 ਦੇ ਪਾਣੀ ਦੇ ਹਾਲਾਤ। ਮੈਂ ਇਸ ਪਾਣੀ ਨੂੰ ਠੀਕ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੀ। ਆਯੁਸ਼ਮਾਨ ਕਾਰਡ ਨਾ ਬਣਨ ਕਰਕੇ ਕਈ ਵਾਰਡ ਵਾਸੀਆਂ ਨੂੰ ਆਪਣੇ ਬੱਚਿਆਂ ਦੀ ਪੜ੍ਹਾਈ ਨਾਲ ਕੰਪਰੋਮਾਈਜ਼ ਕਰਕੇ ਆਪਣੇ ਇਲਾਜ ਤੇ ਉਹ ਪੈਸਾ ਲਗਾਉਣਾ ਪੈ ਰਿਹਾ ਹੈ। ਪਾਰਕਾਂ ਦੇ ਨਾਮ ਤੇ ਸਰਕਾਰ ਕੋਲੋਂ ਲੱਖਾਂ ਰੁਪਏ ਦੀ ਗ੍ਰਾਂਟ ਲਈ ਜਾਂਦੀ ਹੈ, ਜੋ ਕਿ ਪਾਰਕਾਂ ਤੇ ਖਰਚ ਨਹੀਂ ਕੀਤੀ ਜਾਂਦੀ। ਕੈਂਪੇਨਿੰਗ ਕਰਦਿਆਂ ਦੌਰਾਨ ਮੈਨੂੰ ਚੰਗੇ ਚੰਗੇ ਪਰਿਵਾਰਾਂ ਨੇ ਮੇਰੇ ਨਾਲ ਇਹ ਸ਼ਰਤ ਰੱਖੀ ਕਿ ਅਗਰ ਤੁਸੀਂ ਜਿੱਤੋਗੇ ਤਾਂ ਸਾਡੇ ਨਾਲ ਵਾਅਦਾ ਕਰੋ ਕਿ ਤੁਸੀਂ ਸਾਡੀਆਂ ਇਹ ਸੜਕਾਂ ਬਣਵਾ ਕੇ ਦਿਓਗੇ, ਔਰ ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਉਹਨਾਂ ਦੇ ਇਸ ਵਾਅਦੇ ਤੇ ਖਰੀ ਉਤਰਾਂ। ਮੇਰੀ ਵਾਰਡ ਨੰਬਰ 30 ਵਿੱਚ ਨਸ਼ਿਆਂ ਦੇ ਇਹ ਹਾਲਾਤ ਹਨ ਕਿ ਮੇਰੇ ਵਾਰਡ ਵਾਸੀਆਂ ਨੂੰ ਦਿਨੇ ਹੀ ਤਾਲੇ ਲਗਾ ਕੇ ਬੈਠਣਾ ਪੈ ਰਿਹਾ। ਮੈਂ ਆਪਣੇ ਏਰੀਏ ਦੇ ਪੁਲਿਸ ਆਫੀਸਰ ਨੂੰ ਰਿਕੁਐਸਟ ਕਰਾਂਗੀ ਕਿ ਇਸ ਚੀਜ਼ ਤੇ ਪੂਰੀ ਸਖਤੀ ਕੀਤੀ ਜਾਵੇ ਤਾਂ ਜੋ ਵਾਰਡ ਵਾਸੀ ਸੁਰੱਖਿਅਤ ਰਹਿ ਸਕਣ। ਜੇਕਰ ਤੁਹਾਨੂੰ ਲੱਗਦਾ ਹੈ ਕਿ ਮੈਂ ਇਹਨਾਂ ਪੰਜ ਮੁੱਦਿਆਂ ਤੇ ਠੀਕ ਗੱਲ ਕਰ ਰਹੀ ਹਾਂ ਤੇ ਤੁਹਾਨੂੰ ਵਿਸ਼ਵਾਸ ਹੈ ਕਿ ਮੈਂ ਇਹ ਪੰਜ ਮੁੱਦਿਆਂ ਨੂੰ ਸੋਲਵ ਕਰ ਸਕਦੀ ਹਾਂ, ਤੇ 21 ਦਸੰਬਰ ਦਿਨ ਸ਼ਨੀਵਾਰ ਡਾਇਮੰਡ ਦੇ ਨਿਸ਼ਾਨ ਤੇ 4 ਨੰਬਰ ਬਟਨ ਦਬਾ ਕੇ ਆਪਣਾ ਤੇ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਬਣਾਓ। ਧੰਨਵਾਦ ਜੀ।